ਮੈਮ, ਕੀ ਕੀ ਤੁਹਾਡੇ ਮਾਈਂਡ ਤੇ ਵਰਕਸ ਨੇ, ਪ੍ਰੋਜੈਕਟ ਨੇ, ਕਿਹੜੇ ਕਿਹੜੇ ਏਰੀਆਜ਼ ਨੂੰ ਤੁਸੀਂ ਕਵਰ ਕਰਨਾ ਚਾਹੁੰਦੇ ਹੋ?
ਤੇ ਆਪਾਂ ਉਹਨਾਂ ਏਰੀਆਜ਼ ਵਿੱਚ ਧਿਆਨ ਦੇਵਾਂਗੇ, ਜਿਵੇਂ ਗ੍ਰੀਨਰੀ ਡਿਵੈਲਪ ਕਰਨੀ ਹੈ, ਜਿਵੇਂ ਫਲਾਈਓਵਰਸ ਦਾ ਹੈ ਜਾਂ ਹੋਰ ਵੀ ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇ। ਤੇ ਆਪਾਂ ਡੈਫੀਨੇਟਲੀ ਇਹਦੇ ਵਿੱਚ ਜਨਤਾ ਵਿੱਚ ਵਿਚਰ ਕੇ, ਉਹਨਾਂ ਨੂੰ ਪੁੱਛ ਕੇ ਕਿ ਉਹਨਾਂ ਨੂੰ ਕੀ ਪ੍ਰੋਬਲਮਸ ਆ ਰਹੀਆਂ ਨੇ, ਤੇ ਉਹਨਾਂ ਨੂੰ ਡੈਫੀਨੇਟਲੀ ਆਪਾਂ ਕਰਵਾਵਾਂਗੇ। ਜੇ ਪਾਰਟੀ ਮੌਕਾ ਦਿੰਦੀ ਹੈ ਤਾਂ ਮੈਂ ਇਸ ਸੀਟ ਤੇ ਬਹੁਤ ਵਧੀਆ ਕੰਮ ਕਰਕੇ ਦਿਖਾਉਂਗੀ ਤੇ ਲੋਕਾਂ ਨੂੰ ਗਰਵ ਵੀ ਹੋਊਗਾ ਕਿ ਹਾਂ, ਇੱਕ ਫੈਮਿਲੀ ਤੋਂ ਬੰਦਾ ਸਾਡੇ ਨਾਲ ਜੁੜਿਆ ਹੈ। ਮੈਂ ਵੱਧ ਤੋਂ ਵੱਧ ਲੋਕਾਂ ਦੇ ਲੋਕਾਂ ਵਿੱਚ ਵਿਚਰੂੰਗੀ। ਅੱਗੇ ਵੀ ਮੈਂ ਕਹਿੰਦੀ ਹਾਂ, ਜੇ ਮੈਨੂੰ ਪਾਰਟੀ ਮੌਕਾ ਦਿੰਦੀ ਹੈ ਤਾਂ ਮੈਂ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਵਿਚਰੂੰਗੀ ਤੇ ਜੋ ਉਹਨਾਂ ਦੀ ਪ੍ਰੋਬਲਮਸ ਹੋਣਗੀਆਂ, ਉਹਨਾਂ ਨੂੰ ਬੈਠ ਕੇ ਸੁਣਿਆ ਜਾਏਗਾ ਔਰ ਜਦੋਂ ਲੀਡਰ ਉਹਨਾਂ ਕੋਲ ਖੁਦ ਜਾਏਗਾ ਤੇ ਮੈਨੂੰ ਲੱਗਦਾ ਉਹ ਜ਼ਿਆਦਾ ਕੰਫਰਟੇਬਲ ਫੀਲ ਕਰਨਗੇ। ਜੇ ਉਹਨਾਂ ਨੂੰ ਲੱਗਦਾ ਕਿ ਮੇਰੇ ਵਿੱਚ ਕੈਪੇਬਿਲਿਟੀ ਹੈ ਤੇ ਡੈਫੀਨੇਟਲੀ ਮੈਂ ਇਸ ਸੀਟ ਨੂੰ ਤੋਂ ਲੜਨਾ ਚਾਹੂੰਗੀ ਤੇ ਇਹ ਸੀਟ ਡੈਫੀਨੇਟਲੀ ਜਿੱਤ ਕੇ ਮੈਂ ਉਹਨਾਂ ਦੀ ਝੋਲੀ ਵਿੱਚ ਪਾਉਂਗੀ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਦੇਖੋ ਪਿਆਰ ਭਰਾ ਸਮਰਥਨ ਮੇਰੇ ਨਾਲ ਹੈ। ਮੈਂ ਗਰਾਊਂਡ ਲੈਵਲ ਤੇ ਜਨਤਾ ਨਾਲ ਜੁੜੀ ਹੋਈ ਹਾਂ, ਵੈਸਟ ਦਾ ਬੱਚਾ ਬੱਚਾ ਮੈਨੂੰ ਜਾਣਦਾ ਹੈ ਤੇ ਦਿਲੋਂ ਅਸੀਂ ਵਾਕਈ ਹੀ ਦਿਲੋਂ ਸੇਵਾ ਕਰਨਾ ਚਾਹੁੰਦੇ ਹਾਂ ਤੇ ਆਪਣੀ ਪਾਰਟੀ ਨੂੰ ਵੀ ਅੱਗੇ ਲੈ ਕੇ ਜਾ।
punjabislifestyle ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਤਾਂ ਅਚਾਨਕ ਜੋ ਲੁਧਿਆਣਾ West ਹਲਕੇ ਤੋਂ ਜੋ ਐਮਐਲਏ ਸਨ ਗੁਰਪ੍ਰੀਤ ਬੱਸੀ ਗੋਗੀ, ਉਹਨਾਂ ਦੀ ਅਚਾਨਕ ਹੋਈ ਮੌਤ ਤੋਂ ਬਾਅਦ ਜੋ ਵਿਧਾਇਕ ਦੀ ਸੀਟ ਹੈ ਉਹ ਖਾਲੀ ਹੋ ਚੁੱਕੀ ਹੈ। ਤਾਂ ਜਿਸ ਨੂੰ ਲੈ ਕੇ ਕਿ ਚੋਣਾਂ ਜਿਹੜੀਆਂ ਨੇ ਜਲਦ ਹੋਣ ਦੀ ਗੱਲ ਆਖੀ ਜਾ ਰਹੀ ਹੈ, ਤੇ ਜਿਸ ਦੇ ਲਈ ਕਿ ਅੱਜ ਮੇਰੇ ਨਾਲ ਸੰਭਾਵਿਤ ਉਮੀਦਵਾਰ KhushbooBansal ਨੇ, ਉਹ ਮੌਜੂਦ ਨੇ। ਦੱਸ ਦਈਏ ਕਿ ਸਟੇਟ ਜੁਆਇੰਟ ਸੈਕਟਰੀ ਨੇ, ਸੋਸ਼ਲ ਵਰਕਰ ਵੀ ਨੇ, ਤੇ ਅੱਜ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਜਾਣਦੇ ਆ ਕਿ ਸੰਭਾਵਿਤ ਉਮੀਦਵਾਰ ਵਜੋਂ ਚੋਣ ਮੈਦਾਨ 'ਚ ਉਤਰੇ ਨੇ। ਗੱਲਬਾਤ ਕਰਾਂਗੇ ਜੇ ਪਾਰਟੀ ਟਿਕਟ ਦਿੰਦੀ ਹੈ ਤਾਂ ਕੀ ਉਹਨਾਂ ਦੇ ਏਜੰਡੇ ਰਹਿਣਗੇ ਇਸ ਹਲਕੇ ਦੇ ਵਿਕਾਸ ਨੂੰ ਲੈ ਕੇ। ਤਾਂ ਮੈਮ, ਬਹੁਤ ਸਵਾਗਤ ਹੈ।
Thank you ਜੀ। ਪਹਿਲੇ ਤਾਂ punjabislifestyle ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਮ, ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸੋ, ਜਿਵੇਂ ਸੋਸ਼ਲ ਵਰਕਰ ਵੀ ਹੋ ਤੁਸੀਂ, ਐਜ਼ ਅ ਜੁਆਇੰਟ ਸੈਕਟਰੀ ਤੁਸੀਂ ਸੇਵਾਵਾਂ ਦੇ ਰਹੇ ਹੋ, ਕਿਹੜੀ ਐਨਜੀਓ ਰਨ ਕਰ ਰਹੇ ਹੋ ਤੇ ਕਿਸ ਤਰ੍ਹਾਂ ਤੁਹਾਡਾ ਬੈਕਗ੍ਰਾਉਂਡ ਕਿੱਥੋਂ ਦਾ, ਕਿੱਥੋਂ ਦੇ ਬਿਲੋਂਗ ਕਰਦੇ ਹੋ?
ਓਕੇ ਓਕੇ ਮੈਂ ਮੇਰਾ ਨਾਮ KhushbooBansal ਹੈ ਤੇ ਮੈਂ ਗ੍ਰੀਨ ਅਰਥ ਐਨਜੀਓ ਦੀ ਫਾਊਂਡਰ ਤੇ ਪ੍ਰੈਜ਼ੀਡੈਂਟ ਹਾਂ। ਬਾਈ ਪ੍ਰੋਫੈਸ਼ਨ ਮੈਂ ਆਰਕੀਟੈਕਟ ਹਾਂ ਤੇ ਮੈਂ ਇੱਥੇ ludhiana ਦੇ ਹੀ ਮੇਰਾ ਜੰਪਲ ਹੈ। ਤੇ ਮੈਂ ਸਾਡੀ ਐਨਜੀਓ ਬਾਰੇ ਮੈਂ ਕੁਝ ਦੱਸਣਾ ਚਾਹੂੰਗੀ ਕਿ ਸਾਡੀ ਐਨਜੀਓ ਪੰਜਾਬ ਦੇ ਹਰ ਖੇਤਰ ਵਿੱਚ ਕਾਫੀ ਸਮੇਂ ਤੋਂ ਕਾਫੀ ਸਮੇਂ ਤੋਂ ਬਹੁਤ ਵਧੀਆ ਕੰਮ ਕਰ ਰਹੀ ਹੈ। ਸਾਡੀ ਐਨਜੀਓ ਨੇ ਕਈ ਆਈਜ਼ ਚੈੱਕਅਪ ਕੈਂਪ ਵੀ ਲਗਾਏ ਨੇ ਤੇ ਕਈ ਜ਼ਰੂਰਤਮੰਦ ਧੀਆਂ ਦੇ ਵਿਆਹ ਵੀ ਕਰਵਾਏ ਨੇ।
ਮੈਮ, ਜਿੱਦਾਂ ਤੁਸੀਂ ਹੁਣ ਐਜ਼ ਅ ਜੁਆਇੰਟ ਸੈਕਟਰੀ ਵੀ ਕੰਮ ਕਰ ਰਹੇ ਹੋ ਹਨਾ, ਤੇ ਤੁਸੀਂ ਇੱਥੇ ਆਮ ਆਦਮੀ ਪਾਰਟੀ ਤੋਂ ਹੁਣ ਤੁਸੀਂ ਇੱਕ ਸੰਭਾਵਿਤ ਉਮੀਦਵਾਰ ਦੇ ਵਜੋਂ ਉਤਰੇ ਹੋ ਹਲਕਾ ਵੈਸਟ, ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਗੋਗੀ ਜੀ ਦੀ ਅਚਾਨਕ ਹੋਈ ਮੌਤ ਤੋਂ ਬਾਅਦ ਹੁਣ ਤੁਸੀਂ ਸੰਭਾਵਿਤ ਉਮੀਦਵਾਰ ਹੋ, ਤੇ ਪਾਰਟੀ ਜੇਕਰ ਟਿਕਟ ਦਿੰਦੀ ਹੈ ਤਾਂ ਕੀ ਤੁਹਾਡੇ ਏਜੰਡੇ ਰਹਿਣਗੇ? ਕਿਉਂਕਿ ਹਲਕੇ ਦੇ ਵਿਕਾਸ ਲਈ ਕਾਫੀ ਸ਼ਲਾਘਾਯੋਗ ਕੰਮ ਗੋਗੀ ਸਾਹਿਬ ਵੱਲੋਂ ਕਰਾਏ ਗਏ, ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਅੱਗੇ ਲੈ ਕੇ ਜਾਣ ਦੀ ਸੋਚ ਰਹੇ ਹੋ?
ਸਾਡੇ ਹਰਮਨ ਪਿਆਰੇ ਨੇਤਾ ਗੋਗੀ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਐਮ ਐਲ ਏ ਸਾਹਿਬ, ਸਾਰੇ ਏਰੀਏ ਵਿੱਚ ਬਹੁਤ ਹੀ ਪਿਆਰ ਨਾਲ ਜਾਣੇ ਜਾਂਦੇ ਸੀ ਕਿ ਸਭ ਨੂੰ ਬਹੁਤ ਹੀ ਪਿਆਰ ਨਾਲ ਬੋਲਦੇ ਸੀ। ਉਹਨਾਂ ਦੀ ਜਿਹੜੀ ਅਚਨਚੇਤ ਡੈਥ ਦੇ ਨਾਲ ਸਾਰਾ ਲੁਧਿਆਣਾ ਸਦਮੇ ਵਿੱਚ ਹੈ ਤੇ ਮੈਂ ਕਹੂੰਗੀ ਕਿ ਇੱਕ ਲੁਧਿਆਣਾ ਨੂੰ ਕਿ ਨਾ ਪੂਰਾ ਹੋਣ ਵਾਲਾ ਇੱਕ ਐਸਾ ਘਾਟਾ ਪਿਆ ਕਿ ਜਿਸ ਨੂੰ ਵੀ ਕਦੀ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਤੇ ਉਹ ਜਿਵੇਂ ਅਸੀਂ ਮਤਲਬ ਮੇਰੀ ਬਹੁਤ ਸਾਰੀ ਯਾਦਾਂ ਗੋਗੀ ਜੀ ਨਾਲ ਜੁੜੀਆਂ ਹੋਈਆਂ ਨੇ ਤੇ ਜਦੋਂ ਅਸੀਂ ਉਹਨਾਂ ਦੇ ਪਰਿਵਾਰ ਵਿੱਚ ਜਾਂਦੀ ਸੀ ਮੈਂ ਉਹਨਾਂ ਨੂੰ ਮਿਲਣ, ਤੇ ਉਹ ਹਮੇਸ਼ਾ ਹਮੇਸ਼ਾ ਖੜੇ ਹੋ ਕੇ ਇਹੀ ਕਹਿੰਦੇ ਸੀ ਕਿ ਆ ਗਈ ਮੇਰੀ ਧੀ। ਮੇਰੇ ਹਮੇਸ਼ਾ ਸਿਰ ਤੇ ਹੱਥ ਰੱਖਦੇ ਸੀ। ਮੇਰੀ ਕਈ ਫੋਟੋਜ਼ ਵੀ ਹੈ ਜਿੱਥੇ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਹੋਇਆ ਤੇ ਬਹੁਤ ਹੀ ਪਿਆਰ ਨਾਲ ਬੁਲਾਉਂਦੇ। ਸਾਨੂੰ ਕਦੀ ਫੀਲ ਹੀ ਨਹੀਂ ਹੋਇਆ ਕਿ ਅਸੀਂ ਐਮ ਐਲ ਏ ਸਾਹਿਬ ਕੋਲ ਜਾ ਰਹੇ ਹਾਂ। ਅਸੀਂ ਸੋਚਦੇ ਸੀ ਮੈਂ ਜਿਵੇਂ ਆਪਣੇ ਪੇਕੇ ਜਾ ਰਹੇ ਹਾਂ, ਆਪਣੀ ਫੈਮਿਲੀ ਵਿੱਚ ਜਾ ਰਹੇ ਹਾਂ। ਤੇ ਮੈਂ ਕਹੂੰਗੀ ਕਿ ਪਰਮਾਤਮਾ ਦਿਵੰਗਤ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਇਹ ਦੁੱਖ ਸਹਿਣ ਦਾ ਬਲ ਬਖਸ਼ਣ।
ਹਲਕੇ ਦੇ ਵਿਕਾਸ ਨੂੰ ਲੈ ਕੇ ਤੁਸੀਂ ਹੁਣ ਕੀ ਸੋਚ ਰੱਖਦੇ ਹੋ, ਕਿਸ ਤਰ੍ਹਾਂ ਉਹ vision ਕੀ ਤੁਹਾਡਾ, ਕੀ ਏਜੰਡਾ ਰਹੇਗਾ?
ਦੇਖੋ, ਆਮ ਆਦਮੀ ਪਾਰਟੀ ਨੇ ਵਿੱਦਿਆ, ਸਿਹਤ, ਹਰ ਖੇਤਰ ਵਿੱਚ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ ਤੇ ਮੈਂ ਆਮ ਆਦਮੀ ਪਾਰਟੀ ਦੀ ਇੱਕ ਛੋਟੀ ਜਿਹੀ ਸਿਪਾਹੀ ਹਾਂ ਤੇ ਜੇ ਮੈਨੂੰ ਆਮ ਆਦਮੀ ਪਾਰਟੀ ਮੌਕਾ ਦਿੰਦੀ ਹੈ, ਜੇ ਉਹਨਾਂ ਨੂੰ ਲੱਗਦਾ ਕਿ ਮੇਰੇ ਵਿੱਚ ਕੈਪੇਬਿਲਿਟੀ ਹੈ, ਤੇ ਡੈਫੀਨੇਟਲੀ ਮੈਂ ਇਸ ਸੀਟ ਨੂੰ ਤੋਂ ਲੜਨਾ ਚਾਹੂੰਗੀ ਤੇ ਇਹ ਸੀਟ ਡੈਫੀਨੇਟਲੀ ਜਿੱਤ ਕੇ ਮੈਂ ਉਹਨਾਂ ਦੀ ਝੋਲੀ ਵਿੱਚ ਪਾਉਂਗੀ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਦੇਖੋ ਪਿਆਰ ਭਰਾ ਸਮਰਥਨ ਮੇਰੇ ਨਾਲ ਹੈ। ਮੈਂ ਗਰਾਊਂਡ ਲੈਵਲ ਤੇ ਜਨਤਾ ਨਾਲ ਜੁੜੀ ਹੋਈ ਹਾਂ। ਵੈਸਟ ਦਾ ਬੱਚਾ ਬੱਚਾ ਮੈਨੂੰ ਜਾਣਦਾ ਹੈ ਤੇ ਦਿਲੋਂ ਅਸੀਂ ਵਾਕਈ ਹੀ ਦਿਲੋਂ ਸੇਵਾ ਕਰਨਾ ਚਾਹੁੰਦੇ ਹਾਂ ਤੇ ਆਪਣੀ ਪਾਰਟੀ ਨੂੰ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ।
ਜਿਵੇਂ ਹੁਣ ਤੁਸੀਂ ਦੱਸਿਆ ਕਿ ਲੋਕਾਂ 'ਚ ਵਿਚਰ ਰਹੇ ਹੋ, ਗੱਲਬਾਤ ਕਰ ਰਹੇ ਹੋ, ਤਾਂ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ ਕਿ ਕੀ ਮੰਗ ਕੀ ਕਰਦੇ ਨੇ, ਕੀ ਲੋਕਾਂ ਦਾ ਕਹਿਣਾ ਹੈ?
ਹਾਂਜੀ, ਦੇਖੋ, ਲੋਕਾਂ ਨੂੰ ਕੀ ਚਾਹੀਦਾ ਹੁੰਦਾ ਹੈ? ਲੋਕਾਂ ਨੂੰ ਲੀਡਰ ਨਹੀਂ ਚਾਹੀਦੇ, ਲੋਕਾਂ ਨੂੰ ਲੀਡਰ ਨਹੀਂ ਚਾਹੀਦੇ, ਲੋਕਾਂ ਨੂੰ ਇੱਕ ਐਸਾ ਇਨਸਾਨ ਚਾਹੀਦਾ ਹੁੰਦਾ ਜਿਹੜਾ ਉਹਨਾਂ ਵਿੱਚ ਵਿਚਰੇ, ਉਹਨਾਂ ਵਰਗਾ ਹੀ ਹੋਵੇ। ਤੇ ਮੈਂ ਮੇਰਾ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਹੈਗਾ। ਦੇਖੋ, ਮੇਰੀ ਫੈਮਿਲੀ ਵਿੱਚ ਕੋਈ ਵੀ ਪੋਲਿਟਿਕਸ 'ਚ ਨਹੀਂ ਹੈ। ਅਸੀਂ ਤਾਂ ਮੈਂ ਤਾਂ ਐਨ ਜੀ ਓ ਚਲਾ ਰਹੀ ਸੀਗੀ, ਬਾਈ ਚਾਂਸ ਪਤਾ ਨਹੀਂ ਕਿਵੇਂ ਮੈਂ ਪਾਰਟੀ ਨਾਲ ਜੁੜੀ। ਚਲੋ ਮੈਨੂੰ ਇਹਨਾਂ ਦੀ ਆਈਡੀਓਲੋਜੀ ਅੱਛੀ ਲੱਗੀ ਤੇ ਪਾਰਟੀ ਨਾਲ ਜੁੜ ਗਏ, ਪਾਰਟੀ ਲਈ ਕੰਮ ਵੀ ਕੀਤਾ ਤੇ ਬਹੁਤ ਵਧੀਆ ਲੱਗਿਆ। ਤੇ ਇਸ ਲਈ ਮੈਂ ਕਹੂੰਗੀ ਕਿ ਸਾਨੂੰ ਆਮ ਜਨਤਾ ਨੂੰ ਜਿਵੇਂ ਮੌਕਾ ਦੇਣਾ ਚਾਹੀਦਾ, ਕਿਉਂਕਿ ਲੋਕੀ ਕੰਫਰਟੇਬਲ ਨੇ ਸਾਡੇ ਨਾਲ, ਜਿਵੇਂ ਆਏ ਬੈਠੇ, ਉਹਨਾਂ ਨੂੰ ਫੀਲ ਹੀ ਨਹੀਂ ਹੁੰਦਾ ਕਿ ਅਸੀਂ ਕਿਸੇ ਲੀਡਰ ਕੋਲ ਬੈਠਣਾ। ਮੈਂ ਵੱਧ ਤੋਂ ਵੱਧ ਲੋਕਾਂ ਦੇ ਲੋਕਾਂ ਵਿੱਚ ਵਿਚਰੂੰਗੀ। ਅੱਗੇ ਵੀ ਮੈਂ ਕਹਿੰਦੀ ਹਾਂ, ਜੇ ਮੈਨੂੰ ਪਾਰਟੀ ਮੌਕਾ ਦਿੰਦੀ ਹੈ ਤਾਂ ਮੈਂ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਵਿਚਰੂੰਗੀ ਤੇ ਜੋ ਉਹਨਾਂ ਦੀ ਪ੍ਰੋਬਲਮਸ ਹੋਣਗੀਆਂ ਉਹਨਾਂ ਨੂੰ ਬੈਠ ਕੇ ਸੁਣਿਆ ਜਾਏਗਾ ਔਰ ਜਦੋਂ ਲੀਡਰ ਉਹਨਾਂ ਕੋਲ ਖੁਦ ਜਾਏਗਾ ਤੇ ਮੈਨੂੰ ਲੱਗਦਾ ਉਹ ਜ਼ਿਆਦਾ ਕੰਫਰਟੇਬਲ ਫੀਲ ਕਰਨਗੇ।
ਅੱਛਾ, ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਸਮਰਥਨ ਦੀ ਤੁਹਾਨੂੰ ਉਮੀਦ ਹੈ?
ਪਾਰਟੀ ਵੱਲੋਂ ਦੇਖੋ, ਪਾਰਟੀ ਆਪਣੇ ਹਰ ਸਿਪਾਹੀ ਨੂੰ ਕਹਿ ਲਓ ਜਾਂ ਹਰ ਵਲੰਟੀਅਰ ਨੂੰ ਕਹਿ ਲਓ ਮੌਕਾ ਦਿੰਦੀ ਹੈ। ਤੁਸੀਂ ਦੇਖ ਸਕਦੇ ਹੋ ਜੋ ਮੇਅਰ ਵੀ ਬਣੇ ਨੇ ਮੈਮ, ਤੇ ਉਹਨਾਂ ਬਾਰੇ ਵੀ ਦੇਖ ਸਕਦੇ ਹੋ ਕਿ ਲੇਡੀਜ਼ ਨੂੰ ਵੈਸੇ ਵੀ ਪਾਰਟੀ ਅੱਗੇ ਰੱਖਦੀ ਹੈ ਤੇ ਜੇ ਉਹ ਮੌਕਾ ਦਿੰਦੀ ਹੈ ਪਾਰਟੀ, ਮਤਲਬ ਪਾਰਟੀ ਮੈਨੂੰ ਲੱਗਦਾ ਹੈ ਕਿ ਮੈਨੂੰ ਮੌਕਾ ਦੇਗੀ ਮੇਰਾ, ਕਿਉਂਕਿ ਮੈਂ ਬਹੁਤ ਪੁਰਾਣੀ ਵਲੰਟੀਅਰ ਹਾਂ ਔਰ ਪਾਰਟੀ ਦੀ ਸਟੇਟ ਜੁਆਇੰਟ ਸੈਕਟਰੀ ਵੀ ਹਾਂ ਤੇ ਪਾਰਟੀ ਮੌਕਾ ਦੇਗੀ ਮੈਨੂੰ।
ਜੀ।
ਅ, ਲੋਕਾਂ ਨੂੰ ਸਾਡੇ ਰਾਹੀਂ ਕੁਝ ਅਪੀਲ ਕਰਨਾ ਚਾਹੁੰਦੇ ਹੋ, ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਜੇਕਰ ਪਾਰਟੀ ਟਿਕਟ ਦੇ ਦਿੰਦੀ ਹੈ ਸੰਭਾਵਿਤ ਉਮੀਦਵਾਰ ਵਜੋਂ ਉਤਰੇ ਹੋ, ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਮੈਂ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਆਉਣਾ ਹੈ, ਮੈਂ ਲੀਡਰ ਬਣ ਕੇ ਨਹੀਂ ਆਉਣਾ। ਤੇ ਜਿਹੜਾ ਸਾਡਾ ਬਾਂਸਲ ਪਰਿਵਾਰ ਹੈ, ਉਹ ਸ਼ੁਰੂ ਤੋਂ ਹੀ ਲੋਕਾਂ ਦੀ ਸੇਵਾ ਵਿੱਚ ਅੱਗੇ ਰਿਹਾ ਹੈ, ਤੇ ਸਾਨੂੰ ਇਹ ਨਹੀਂ ਹੈ ਕਿ ਕੋਈ ਕਿਸੇ ਕਿਸੇ ਕੋਈ ਪਦ ਦੀ ਲੋੜ ਹੈ, ਪਰ ਇਹ ਹੈ ਕਿ ਜਦੋਂ ਸਾਡੇ ਕੋਲ ਕੋਈ ਅਥਾਰਟੀ ਆ ਜਾਂਦੀ ਹੈ ਤਾਂ ਉਸ ਨੂੰ ਬੰਦਾ ਚੰਗੀ ਤਰ੍ਹਾਂ ਲੋਕਾਂ ਦੀ ਸੇਵਾ ਕਰ ਸਕਦਾ, ਨਿਭਾ ਸਕਦਾ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ। ਜੇ ਪਾਰਟੀ ਮੌਕਾ ਦਿੰਦੀ ਹੈ ਤਾਂ ਮੈਂ ਇਸ ਸੀਟ ਤੇ ਬਹੁਤ ਵਧੀਆ ਕੰਮ ਕਰਕੇ ਦਿਖਾਊਂਗੀ ਤੇ ਲੋਕਾਂ ਨੂੰ ਗਰਵ ਹੀ ਹੋਊਗਾ ਕਿ ਹਾਂ, ਇੱਕ ਫੈਮਿਲੀ ਤੋਂ ਬੰਦਾ ਸਾਡੇ ਨਾਲ ਜੁੜਿਆ ਹੈ।
ਮੈਮ, ਕੀ ਕੀ ਤੁਹਾਡੇ ਮਾਈਂਡ ਤੇ ਵਰਕਸ ਨੇ, ਪ੍ਰੋਜੈਕਟ ਨੇ, ਕਿਹੜੇ ਕਿਹੜੇ ਏਰੀਆਜ਼ ਨੂੰ ਤੁਸੀਂ ਕਵਰ ਕਰਨਾ ਚਾਹੁੰਦੇ ਹੋ?
ਦੇਖੋ, ਵੈਸਟ ਏਰੀਆ ਇੱਕ ਬਹੁਤ ਹੀ ਪੋਸ਼ ਏਰੀਆ ਹੈ, ਪਰ ਨਾਲ ਦੀ ਨਾਲ ਇੱਕ ਕੁਝ ਐਸੇ ਜਗ੍ਹਾ ਵੀ ਹੈਗੀਆਂ ਨੇ ਜਿਹੜੀ ਕਿ ਹਲੇ ਜਿੱਥੇ ਜ਼ਿਆਦਾ ਵਿਕਾਸ ਦੀ ਲੋੜ ਹੈ, ਤੇ ਆਪਾਂ ਉਹਨਾਂ ਏਰੀਆਜ਼ ਵਿੱਚ ਧਿਆਨ ਦੇਵਾਂਗੇ, ਜਿਵੇਂ ਗ੍ਰੀਨਰੀ ਡਿਵੈਲਪ ਕਰਨੀ ਹੈ, ਜਿਵੇਂ ਫਲਾਈਓਵਰਸ ਦਾ ਹੈ ਜਾਂ ਹੋਰ ਵੀ ਬਹੁਤ ਸਾਰੇ ਕੰਮ ਕਰਨ ਵਾਲੇ ਪਏ ਨੇ। ਤੇ ਆਪਾਂ ਡੈਫੀਨੇਟਲੀ ਇਹਦੇ ਵਿੱਚ ਜਨਤਾ ਵਿੱਚ ਵਿਚਰ ਕੇ, ਉਹਨਾਂ ਨੂੰ ਪੁੱਛ ਕੇ ਕਿ ਉਹਨਾਂ ਨੂੰ ਕੀ ਪ੍ਰੋਬਲਮਸ ਆ ਰਹੀਆਂ ਨੇ, ਤੇ ਉਹਨਾਂ ਨੂੰ ਡੈਫੀਨੇਟਲੀ ਆਪਾਂ ਕਰਵਾਵਾਂਗੇ। ਤੇ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਜਵਾਹਰ ਨਗਰ ਕੈਂਪ ਹੋ ਗਿਆ, ਕੁਝ ਹੈਬੋਵਾਲ ਦੇ ਏਰੀਆਜ਼ ਹੋ ਗਏ ਜਿਹੜੇ ਅੰਡਰ ਡਿਵੈਲਪ ਨੇ, ਉਹਨਾਂ ਨੂੰ ਜ਼ਿਆਦਾ ਡਿਵੈਲਪਮੈਂਟ ਦੀ ਲੋੜ ਹੈ, ਤੇ ਆਪਾਂ ਵੱਧ ਤੋਂ ਵੱਧ ਉਹਨਾਂ ਵਿੱਚ ਕੰਮ ਕਰਵਾਵਾਂਗੇ। ਤੇ ਅਸੀਂ ਹੁਣ ਜਲਦ ਤੋਂ ਜਲਦ ਆਪਣੇ ਏਰੀਆ ਵਿੱਚ ਸੁਵਿਧਾ ਕੇਂਦਰ ਵੀ ਖੋਲ੍ਹਣ ਜਾ ਰਹੇ ਹਾਂ, ਤਾਂ ਕਿ ਲੋਕਾਂ ਨੂੰ ਇੱਧਰ ਉੱਧਰ ਭਟਕਣ ਦੀ ਲੋੜ ਨਾ ਪਏ। ਜੋ ਵੀ ਉਹਨਾਂ ਦੇ ਛੋਟੇ ਛੋਟੇ ਕੰਮ ਹੈ, ਜਿਵੇਂ ਕਿ ਆਧਾਰ ਕਾਰਡ, ਵੋਟਰ ਕੈਂਪ, ਹੋਰ ਵੀ ਜੋ ਵੀ ਉਹਨਾਂ ਨੂੰ ਕੰਮ ਹੈ, ਉਹ ਉੱਥੇ ਹੀ ਕਰਵਾ ਸਕਣ ਤੇ ਉਹਨਾਂ ਨੂੰ ਇੱਕ ਅੱਛੀ ਫੈਸਿਲਿਟੀ ਦਿੱਤੀ ਜਾ ਸਕੇ। ਦੇਹ ਸ਼ਿਵਾ ਵਰ ਮੋਹੇ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰ ਸੋ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਜੈ ਹਿੰਦ, ਜੈ ਪੰਜਾਬ। ਧੰਨਵਾਦ।
Thank you ਇਸ ਗੱਲਬਾਤ ਦੇ ਲਈ। ਤਾਂ ਉਮੀਦ ਕਰਦੇ ਜਿਸ ਸੋਚ ਦੇ ਨਾਲ ਤੁਸੀਂ ਉਤਰ ਰਹੇ ਹੋ, ਉਹਨਾਂ ਨੂੰ ਜ਼ਰੂਰ ਜਿਹੜਾ ਕੀ ਹੈ ਲੋਕਾਂ ਦੀ ਉਮੀਦਾਂ ਤੇ ਖਰੇ ਉਤਰੋਗੇ। ਤਾਂ ਬਿਲਕੁਲ ਅ, ਇੱਕ ਖਾਸ ਮੁਲਾਕਾਤ ਸੀਗੀ, ਸਟੇਟ ਜੁਆਇੰਟ ਸੈਕਟਰੀ KhushbooBansal ਸਾਡੇ ਨਾਲ ਜੁੜੇ ਸੀ, ਜੋ ਕਿ ਸੰਭਾਵਿਤ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ, ਜੋ ਕਿ ਲੁਧਿਆਣਾ ਹਲਕਾ ਵੈਸਟ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਰਨਗੇ ਤੇ ਲੋਕਾਂ ਨੂੰ ਆਪਣੇ ਏਜੰਡੇ ਕਲੀਅਰ ਕੀਤੇ ਨੇ, vision ਕਲੀਅਰ ਕੀਤੇ ਕਿ ਕਿਵੇਂ ਉਹ ਅਗਰ ਅ, ਵਿਧਾਇਕ ਬਣਦੇ ਨੇ ਤਾਂ ਹਲਕੇ ਦਾ ਵਿਕਾਸ ਜਿਹੜਾ ਕਿ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ। ਵਧੇਰੇ ਖਬਰਾਂ ਲਈ ਬਣੇ ਰਹੋ ਪੰਜਾਬੀ ਲਾਈਫਸਟਾਈਲ ਦੇ ਨਾਲ।